ਮਾਝੇ ਵਾਲਿਓ, ਭਾਈ ਮਨਦੀਪ ਸਿੰਘ ਨੂੰ ਹਰਾ ਕੇ ਤੁਸੀਂ ਇੱਕ ਵਾਰ ਫੇਰ ਉਹੀ ਗਲਤੀ ਕੀਤੀ ਆ ਜਿਹੜੀ ਬੀਬੀ ਖਾਲੜਾ ਨੂੰ ਹਰਾ ਕੇ ਕੀਤੀ ਸੀ। ਸਭ ਤੋਂ ਵੱਡੀ ਸ਼ਰਮ ਦੀ ਗੱਲ ਤਾਂ ਇਹ ਆ ਕਿ ਭਾਈ ਸਨੀ ਖਾਲਸਾ, ਉਹਨੇ ਨਾ ਜਿਹੜੇ ਸੂਬੇ ਸਰਹੰਦ ਨੂੰ ਸੋਧਾ ਲਾਇਆ ਸੀ ਜੇਲ੍ਹ ਦੇ ਵਿੱਚ, ਉਹਨੇ ਸਭ ਤੋਂ ਵੱਧ ਨਜਾਇਜ਼ ਨੌਜਵਾਨ ਗੱਭਰੂ ਸੀ ਨਾ ਜਿਹੜੇ ਝੂਠੇ ਮੁਕਾਬਲਿਆਂ ਦੇ ਵਿੱਚ ਉਹ ਮਾਝੇ ਦੇ ਮਾਰੇ ਸੀ। ਕਿਹਦੇ ਲਈ ਜੇਲ੍ਹ 'ਚ ਗਿਆ? ਉਹਦਾ ਆਪਦਾ ਕਿੰਨਾ ਕੁ ਉਹਦੇ ਵਿੱਚ ਨਿੱਜੀ ਸਵਾਰਥ ਸੀ। ਅੱਜ ਉਹ ਜੇਲ੍ਹ 'ਚ ਬੈਠਾ। ਤੁਸੀਂ ਅੰਮ੍ਰਿਤਪਾਲ ਨੂੰ ਵੀ ਛੱਡ ਦਿਓ, ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਛੱਡ ਦਿਓ, ਹਨਾ, ਤੁਸੀਂ ਉਹਦੀ ਤਾਜ਼ੀ ਤਾਜ਼ੀ ਕੁਰਬਾਨੀ ਯਾਰ, ਉਸ ਤੋਂ ਬਾਅਦ ਉਹਨੂੰ ਕਿੰਨੇ ਤਸੀਹੇ ਦਿੱਤੇ ਜਾ ਰਹੇ ਨੇ ਜੇਲ੍ਹ ਦੇ ਵਿੱਚ ਰੱਖ ਕੇ, ਉਹ ਤਾਂ ਯਾਦ ਰੱਖ ਲੈਂਦੇ। ਸਾਰੇ ਦੁਨੀਆ 'ਚ ਬੈਠੇ ਸਿੱਖਾਂ ਦੀਆਂ ਨਜ਼ਰਾਂ ਤੁਹਾਡੇ ਤੇ ਸੀ ਮਝੈਲੋ। ਹੁਣ ਬਸ ਗਾਣਿਆਂ 'ਚ ਹੀ ਰਹਿ ਗਿਆ ਮਾਝਾ ਮਝੈਲ ਬਾਬਾ ਦੀਪ ਸਿੰਘ ਦੀ। ਅਸਲ 'ਚ ਜਿਹੜੇ ਗਾਣਿਆਂ ਦੇ ਵਿੱਚ ਮਝੈਲ ਆਉਂਦੇ ਨੇ ਨਾ, ਉਹੀ ਅਸਲੀ ਮਝੈਲ ਸੀ, ਹੁਣ ਤਾਂ ਇਹ ਲੱਗਣ ਲੱਗ ਗਿਆ। ਯਾਰ ਤੁਸੀਂ ਬੇਅਦਬੀਆਂ ਭੁੱਲ ਗਏ, ਤੁਸੀਂ ਹਰਮੰਦਰ ਸਾਹਿਬ ਅਟੈਕ ਭੁੱਲ ਗਏ, ਤੁਸੀਂ ਬੰਦੀ ਸਿੰਘਾਂ ਦੀਆਂ ਗੱਲਾਂ ਭੁੱਲ ਗਏ, ਤੁਸੀਂ ਕਿੰਨਾ ਕੁਝ ਭੁੱਲ ਗਏ ਤੇ ਤੁਸੀਂ ਕੀ ਯਾਦ ਰੱਖਿਆ? ਫ੍ਰੀ ਦਾ ਰਾਸ਼ਨ। ਉਹ ਮਤਲਬ ਸਾਡੀ ਕੌਮ ਆਪਦੇ ਸ਼ਹੀਦਾਂ ਦੇ ਪਿੱਛੇ ਲੱਗ ਕੇ ਚੱਲਣ ਵਾਲੀ ਕੌਮ ਹੈ ਤੇ ਜਿਹਨੂੰ ਅੱਜ ਫ੍ਰੀ ਦੀਆਂ ਚੀਜ਼ਾਂ ਦੇ ਲਾਲਚ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਜਿਤਾਉਣਾ ਪੈਂਦਾ ਜਿਨ੍ਹਾਂ ਦਾ ਬਿਲਕੁਲ ਹੱਕ ਨਹੀਂ ਬਣਦਾ। ਵੈਸੇ ਡੈਮੋਕ੍ਰੈਟਿਕ ਰਾਈਟ ਆ, ਲੋਕਤੰਤਰ ਆ, ਜਿਹਨੂੰ ਮਰਜ਼ੀ ਵੋਟਾਂ ਪਾਓ, ਪਰ ਜਿੱਥੇ ਨਾ ਸਾਡੇ ਅਸਲੀ ਯੋਧਿਆਂ ਸੂਰਮਿਆਂ ਦੀ ਗੱਲ ਆਉਂਦੀ ਆ, ਉੱਥੇ ਸਾਡੀ ਕੌਮ ਇੱਕ ਦੂਜੇ ਨਾਲ ਮਿਲ ਕੇ ਚੱਲਣਾ ਹੀ ਜਾਣਦੀ ਆ। ਪਰ ਮਝੈਲੋ, ਮਾਝੇ ਵਾਲਿਓ, ਤੁਸੀਂ ਫੇਰ ਇੱਕ ਵਾਰ ਸਾਬਿਤ ਕਰਤਾ ਕਿ ਨਾ ਤਾਂ ਕੋਈ ਪੰਥ ਦਾ ਦੁੱਖ ਸਮਝਦਾ, ਨਾ ਕੋਈ ਜਿਹੜੇ ਪੰਥ ਲਈ ਕੁਰਬਾਨੀਆਂ ਕਰਦੇ ਨੇ, ਨਾ ਉਹਨਾਂ ਦੀ ਕੋਈ ਜਗ੍ਹਾ ਹੈ। ਜਗ੍ਹਾ ਤਾਂ ਬਸ ਉਹੀ ਆ ਵੀ ਸਾਨੂੰ ਫ੍ਰੀ ਦਾ ਸਰਕਾਰ ਕੀ ਦਿੰਦੀ ਆ। ਸੋਚੋ, ਬਹੁਤ ਵੱਡੀ ਸ਼ਰਮ ਦੀ ਗੱਲ ਹੈ ਤੁਹਾਡੇ ਲਈ। ਬੀਬੀ ਖਾਲੜਾ ਨੂੰ ਹਰਾਉਣ ਤੋਂ ਬਾਅਦ ਲੱਗਦਾ ਸੀ ਕਿ ਤੁਸੀਂ ਆਪਦੀ ਇਹ ਗਲਤੀ ਸੁਧਾਰੋਗੇ, ਪਰ ਨਹੀਂ। ਹੁਣ ਕਿਵੇਂ ਯਕੀਨ ਕਰੀਏ? ਆਪਦੇ ਲੋਕ ਹੀ ਆਪਦੇ ਕੌਮ ਦੇ ਹੀਰਿਆਂ ਦੇ ਕੁਰਬਾਨੀਆਂ ਕਰਨ ਵਾਲਿਆਂ ਦੇ ਪਰਿਵਾਰਾਂ ਨਾਲ ਨਹੀਂ ਖੜਦੇ, ਤਾਂ ਫਿਰ ਅਸੀਂ ਹੋਰਾਂ ਤੇ ਦੂਜਿਆਂ ਤੇ ਕਿਵੇਂ ਉਹ ਕਰ ਲਾਂਗੇ? ਹੁਣ ਮੈਨੂੰ ਚਾਹੇ ਗਾਲਾਂ ਕੱਢ ਲਿਓ, ਚਾਹੇ ਮਾੜਾ ਬੋਲਿਓ, ਪਰ ਤੁਸੀਂ ਉਹ ਬੰਦਿਆਂ ਨੂੰ ਦੂਜੇ ਦੂਜੇ ਨੰਬਰ ਤੇ ਲਿਆਂਦਾ ਜਿਨ੍ਹਾਂ ਨੇ ਪੰਥ ਦੀ ਖਾਤਰ ਕੁਝ ਚੰਗਾ ਨਹੀਂ ਕੀਤਾ, ਉਲਟਾ ਬੇਅਦਬੀਆਂ ਹੀ ਕੀਤੀਆਂ ਤੇ ਕਰਵਾਈਆਂ ਨੇ। ਹੁਣ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ।